ਇੱਕ ਭਾਈ ਜ਼ਿਮੀਦਾਰ ਸੀਗਾ ਇੱਕ ਦੀ ਮਹਾਜਨ ਉਹਨਾਂ ਦੀ ਬੜੀ ਦੋਸਤੀ ਸੀ ਜਿਹੜਾ ਮਹਾਜਨ ਦੀ ਭਾਈ ਉਹ ਕਰੋ ਤਕੜਾ ਦੀ ਜਿਹੜਾ ਜ਼ਿਮੀਦਾਰ ਸੀ ਨਾ ਉਹ ਘਰੋਂ ਕਮਜ਼ੋਰ ਸੀਗਾ ਉਹਨਾਂ ਦੀ ਲਿਹਾਜ਼ ਬੜੀ ਹੱਟ ਚ ਜਾਇਆ ਕਰੇ ਉਹ ਮਿੱਤਰ ਕੋਲੇ ਰੋਜ਼ ਮਿਲਣ ਜਦੋਂ ਕਿਤੇ ਕੁਛੇ ਚੀਜ਼ ਦੀ ਲੋੜ ਪਿਆ ਕਰੇ ਤਾਂ ਲਾਲੇ ਤੋਂ ਲੈ ਲਿਆ ਕਰੇ ਉਹ ਲਿਹਾਜ਼ ਦੀ ਪੈਸਾ ਟੁੱਕਰ ਲੈ ਲਿਆ ਕਰੇ ਦਾਣਾ ਫੱਕਾ ਨੂੰ ਦਿੰਦਾ ਰਿਹਾ ਲਿਹਾਜ਼ ਬਹੁਤ ਸੀ ਉਹ ਜਿਹੜਾ ਲਿਹਾਜ਼ ਸੀ ਉਹਨਾਂ ਦੀ ਆਪਸ ਵਿੱਚ ਇਕੱਠੇ ਜਾਂਦੇ ਤੇ ਰਹਿੰਦੇ ਤੇ ਹੱਟ 'ਚ ਬਹਿਂਦਾ ਸੀ ਜ਼ਿਮੀਦਾਰ ਉਹ ਕੁਦਰਤ ਮਹਾਰਾਜ ਦੀ ਇੱਕ ਦਿਨ ਉਹ ਲਾਲੇ ਦੇ ਸਾਲੇ ਦੀ ਕੁੜੀ ਦਾ ਆ ਗਿਆ ਵਿਆਹ ਉਹ ਲਾਲਾ ਬੋਲਦਾ ਕਹਿੰਦਾ ਮਿੱਤਰਾ ਮੇਰੇ ਸਾਲੇ ਦੀ ਕੁੜੀ ਦਾ ਵਿਆਹ ਹੈ ਆਪਾਂ ਮੇਰੇ ਸਹੂਰੀ ਵਿਆਹ ਚੱਲਣਾ ਹੈ ਕਹਿੰਦਾ ਭੱਗ ਚੱਲਾਂਗੇ ਜੀ ਤਾਂ ਹੁਣ ਵਿਆਹ ਵਿਆਹ ਜਾਣ ਨੂੰ ਤਾਂ ਜ਼ਿਮੀਦਾਰ ਨੂੰ ਕਹਿਤਾ ਉਹ ਜ਼ਿਮੀਦਾਰ ਸੋਚਦਾ ਹੈ ਬਈ ਜਦੋਂ ਮੈਨੂੰ ਕਿਤੇ ਲੋੜ ਹੁੰਦੀ ਐ ਪੈਸੇ ਟੁੱਕਰ ਦੀ ਮੈਂ ਲਾਲਾ ਜੀ ਤੋਂ ਲੈ ਲੈਣਾ ਹੁਣ ਮੈਂ ਇਹਦੇ ਨਾਲ ਹੀ ਵਿਆਹ ਜਾਣਾ ਹੁਣ ਇਹ ਤੋਂ ਪੈਸੇ ਕਿਹੜੇ ਲੋਟ ਮੰਗਾ ਮੈਂ ਇਹਦੇ ਨਾਲ ਹੀ ਜਾਣਾ ਤਾਂ ਘਰੇ ਆ ਗਿਆ ਜ਼ਿਮੀਂਦਾਰ ਇੱਕ ਦਿਨ ਘਰੇ ਬੜੀ ਚਿੰਤਾ ਦੇ ਵਿੱਚ ਬੈਠਾ ਬਈ ਮਿੱਤਰ ਦੇ ਸਹੁਰੇ ਵਿਆਹ ਜਾਣਾ ਕੋਲੇ ਪੈਸਾ ਹੈ ਨਹੀਂ ਉਹ ਤੋਂ ਮੰਗ ਨਹੀਂ ਸਕਦੇ ਤਾਂ ਚੁੱਲੇ ਮੂਰੇ ਬੈਠਾ ਅੱਖਾਂ ਮੀਚੀ ਚਿੰਤਾ ਦੇ ਵਿੱਚ ਵੀ ਸਹੁਰੇ ਜਾਣਾ ਹੈ ਵਿਆਹ ਪੈਸਾ ਹੈ ਨਹੀਂ ਲਾਲੇ ਤੋਂ ਮੰਗ ਨਹੀਂ ਸਕਦੇ ਤਾਂ ਅੱਖਾਂ ਵਿੱਚ ਚੁੱਲੇ ਮੂਰੇ ਆਦਾਸ ਹੋਇਆ ਬੈਠਾ ਹੈ ਉਹਦੇ ਘਰ ਵਾਲੀ ਕਹਿੰਦੀ ਤੂੰ ਐ ਬੈਠਾ ਹੁਣ ਕਰ ਲੈ ਕੋਸ ਉੱਠ ਕੇ ਕੰਮ ਉੱਲੂ ਵਾਂਗੂ ਅੱਖਾਂ ਵਿੱਚ ਬੈਠਾ ਹੈ ਜਦੋਂ ਉਹਦੇ ਘਰ ਵਾਲੀ ਨੇ ਕਿਹਾ ਨਾ ਵੀ ਉੱਲੂ ਵਾਂਗੂ ਅੱਖਾਂ ਵਿੱਚ ਬੈਠਾ ਹੈ ਤਾਂ ਉਹਦੇ ਇੱਕ ਗੱਲ ਚੜ ਗਈ ਦਿਮਾਗ ਤੇ ਉੱਲੂ ਦੇ ਨਾਂ ਨੂੰ ਕਹਿੰਦਾ ਹਾਂ ਹੁਣ ਬਣ ਜੂ ਕਹਿੰਦਾ ਪੈਸਿਆਂ ਦਾ ਪ੍ਰਬੰਧ ਕਹਿੰਦੀ ਕਿਥੇ ਦੀ ਗੱਲ ਕਰਦਾ ਹੈ ਕਹਿੰਦਾ ਮੈਂ ਲਾਲੇ ਨਾਲ ਵਿਆਹ ਜਾਣਾ ਹੈ ਕਹਿੰਦੀ ਭਾਈ ਕਹਿੰਦੀ ਜੇ ਹੁਣ ਉਹ ਕਿਹਾ ਜੀ ਜਾਣ ਨੂੰ ਫਿਰ ਜਾਣਾ ਪਊ ਪੈਸੇ ਦੀ ਬੰਦੋਬਸਤ ਕਰ ਲੈ ਫਿਰ ਹੁਣ ਰੋਜ਼ ਤਾਂ ਹੀ ਤੂੰ ਲਾਲੇ ਤੋਂ ਮੰਗੇਗਾ ਕਹਿੰਦਾ ਅੱਜ ਮੈਂ ਪੈਸੇ ਦੀ ਪ੍ਰਬੰਧ ਕਰਦਾ ਉਥੋਂ ਉੱਠ ਕੇ ਘਰੇ ਚਲਿਆ ਗਿਆ ਲਾਲੇ ਦੇ ਉਹ ਲਾਲੀ ਨੂੰ ਬੋਲਦਾ ਹੈ ਕਹਿੰਦਾ ਲਾਲੀ ਜੀ ਗੱਲ ਇਹ ਹੈ ਵੀ ਆਪਾਂ ਜਾਣਾ ਵਿਆਹ ਕੈ ਦਿਨ ਰਹਿ ਗਏ ਕਹਿੰਦੀ ਬੱਧੇਣਾ ਅਠ ਰਹਿ ਗਏ ਹੂੰ ਠੀਕ ਹੈ ਕਹਿੰਦਾ ਫਿਰ ਉੱਲੂ ਲੈ ਲਿਆ ਤੁਸੀਂ ਕਹਿੰਦੀ ਕਿਹੜਾ ਉੱਲੂ ਕਹਿੰਦਾ ਜਿਹੜਾ ਫੇਰਿਆਂ ਵੇਲੇ ਭੂਆ ਦਾ ਉੱਲੂ ਜ਼ਰੂਰ ਚਾਹੀਦਾ ਹੂੰ ਹੁਣ ਲਾਲੀ ਨੂੰ ਦੀ ਪਤਾ ਕਹਿੰਦਾ ਭੂਆ ਤੋਂ ਉੱਲੂ ਉੱਥੇ ਫੇਰਿਆਂ ਵੇਲੇ ਮੰਗਣਗੇ ਭੂਆ ਦਾ ਉੱਲੂ ਫੇਰਿਆਂ ਤੇ ਚਾਹੀਦਾ ਜਰੂਰ ਕਹਿੰਦੀ ਜੀ ਸਾਨੂੰ ਤਾਂ ਪਤਾ ਨਹੀਂ ਸੀ ਤੁਸੀਂ ਚੰਗਾ ਜາດ ਕਰਾਤਾ ਅਸੀਂ ਤਾਂ ਲਿਆ ਨਹੀਂ ਕਹਿੰਦਾ ਲਵੋ ਤੁਸੀਂ ਮੁੱਲ ਮੁੱਲ ਲਵੋ ਉਹ ਫਿਰ ਮੰਗਣਗੇ ਉੱਥੇ ਆਪਣੇ ਨਾਲ ਹੋਇਆ ਕੋਲੇ ਫੇਰ ਬੜਾ ਮੁਸ਼ਕਲ ਹੈ ਕਹਿੰਦੀ ਜੀ ਫਿਰ ਉਹ ਮਿਲੂ ਕਿੱਥੋਂ ਕਹਿੰਦਾ ਵਿਕਣੇ ਆਉਂਦੇ ਨੇ ਉੱਲੂ ਤਾਂ ਵੇਕਣੇ ਆਉਂਦੇ ਨੇ ਵਿਆਹ ਖਾਤਰ ਕਹਿੰਦੀ ਜੀ ਫਿਰ ਇਹ ਤਾਂ ਹੱਟ ਜ ਬੜਿਆ ਰਹਿੰਦਾ ਮੈਂ ਅੰਦਰ ਰਹਣੀ ਆ ਤੂੰ ਬਾਹਰ ਅੰਦਰ ਫਿਰਦਾ ਜਿੱਦੇ ਵੇਕਣ ਆਏ ਨਾ ਕਿਸੇ ਭਾ ਮਿਲੇ ਉੱਲੂ ਲੈ ਲਈ ਉਹਨੇ ਇਕੱਲਾ ਬਣ ਕੇ ਚਾਰ ਪੈਸੇ ਕਹਿੰਦਾ ਚੰਗਾ ਜਿੱਦੇ ਆਏ ਵਿਕਣ ਮੈਂ ਲੈ ਲੂੰ ਦੂਜ ਨੂੰ ਆਪਦੇ ਸਹੁਰੇ ਵੀ ਭੱਜਿਆ ਉਹ ਜ਼ਿਮੀਦਾਰ ਆਪਦੇ ਸਾਲੇ ਨੂੰ ਕਹਿੰਦਾ ਓਏ ਪਤੰਦਰਾ ਇੱਥੋਂ ਦੋ ਉੱਲੂ ਫੜ ਲੈ ਕਿਸੇ ਖੋਲੇ ਚੋਂ ਕੱਲ ਨੂੰ ਉੱਥੇ ਵੇਚਣ ਆਜੀ ਤੈਨੂੰ ਲਾਲਾ ਜਾਣਦਾ ਨਹੀਂ ਕਹਿੰਦਾ ਸੌਦਾ ਮੈਂ ਕਰਾਂ ਉਹ ਕਹਿੰਦਾ ਆਪਣਾ ਕਹਿੰਦਾ ਦੁੰਨਾ ਦਾ ਅੱਧੋ ਅੱਧ ਕਹਿੰਦਾ ਰੁਪਈਏ ਬਣਾ ਲਾਂਗੇ ਚਾਰ ਕਹਿੰਦਾ ਠੀਕ ਐ ਭਾਈ ਸੁਨੇਹਾ ਲਾ ਕੇ ਮੁੜਿਆ ਆ ਉਹਦੇ ਰਿਸ਼ਤੇਦਾਰ ਨੇ ਕਿਸੇ ਖੋਲੇ 'ਚ ਦੋ ਫੜ ਲਏ ਦੋ ਫੜ ਲਏ ਭਾਈ ਪਾ ਕੇ ਟੋਕਰੀ 'ਚ ਆ ਗਿਆ ਉਸ ਪਿੰਡ ਮਾਰਤਾ ਹੁੱਕ ਕਹਿੰਦਾ ਭਾਈ ਵਿਆਹ ਵਾਲੇ ਉल्लू ਲੈ ਲੋ ਵਿਆਹ ਵਾਲੇ ਉल्लू ਉਹ ਲਾਲੀ ਨੂੰ ਸੁਣ ਗਿਆ ਲਾਲੀ ਦਾ ਭੱਜੀ ਉਹਦੇ ਘਰ ਨੂੰ ਆ ਗਿਆ ਜੀ ਆ ਗਿਆ ਆਪਣੇ ਤਾਂ ਦਿਨ ਵੀ ਥੋੜੇ ਰਹਿ ਗਏ ਲੈਲਾ ਕਿਤੇ ਬਿਗ ਨਾ ਜਾਣ ਕਹਿੰਦਾ ਹਾਂ ਉਹ ਕਹਿੰਦਾ ਭਾਈ ਸਾਹਿਬ ਖੜ ਜਾ ਬੋਲ ਕੀ ਲੈਣਾ ਉਹਨੇ ਸੋਚਿਆ ਵੀ ਬੰਡਣੇ ਵੀ ਸਖਾਲੇ ਨੇ ਸਿੱਧਾ ਹੀ ਕਹਿਤਾ ਕਹਿੰਦਾ ਵੀ ਭਰਾਵੋ ਚਲ ਮੈਂ ਵੱਧ ਘੱਟ ਨਹੀਂ ਕਰਦਾ ਮੈਂ ਸੋਤੋਂ ਤਾਂ 200 ਰੁਪਏ ਹੀ ਲਵਾਂ 200 ਨੂੰ ਬਸ ਆਹੀ ਰਹਿਗੇ ਦੋ ਇੱਕ ਫਲਾਣੇ ਪਿੰਡ ਵਿਕ ਗਿਆ ਇੱਕ ਫਲਾਣੇ ਪਿੰਡ ਵਿਕ ਗਿਆ ਹੀ ਰਹਿਗੇ ਬਸ ਲਾਲੀ ਕਹਿੰਦਾ ਜੀ ਲੈ ਲਓ ਲੈ ਲਓ ਲਾਲੀ ਕਹਿੰਦੀ ਲੈ ਲਓ ਕਿਤੇ ਨਾ ਵਿਕ ਜਾਣਾ ਆਪਣੇ ਦਾ ਦਿਨ ਚਾਰ ਰਹਿਗੇ ਜਾਣ ਦੇ ਕਹਿੰਦਾ ਲਿਓ 200 ਰੁਪਏ ਉਹ ਭਾਈ 200 ਰੁਪਏ ਦਿੱਤਾ ਉੱਲੂ ਫੜ ਕੇ ਉਹਨਾਂ ਨੂੰ ਫੜਾਤਾ ਹੂੰ ਸੋ ਆਪ ਦੀ ਜੇਬ ਚ ਪਾਲਿਆ ਭਾਈ 100 ਉਹਨੂੰ ਫੜ ਹੌਲੀ ਕਿ ਦਿਨੇ ਫੜਾਤਾ ਉਹ ਆਪਦੇ ਪਿੰਡ ਵਗ ਗਿਆ ਦੋਨਾਂ ਸਾਲੇ ਬਣੋਈਏ ਨੂੰ 100-100 ਬਣ ਗਿਆ ਹੁਣ ਜਦੋਂ ਉਹਦੇ ਕੋਲੇ 100 ਰੁਪਿਆ ਆ ਗਿਆ ਉਹ ਤਾਂ 100 ਰੁਪਿਆ ਬਹੁਤ ਹੁੰਦਾ ਦਿਲ ਧਰ ਗਿਆ ਜ਼ਿਮੀਦਾਰ ਵੀ ਪੈਸੇ ਤਾਂ ਬਣਾ ਲੇ ਤਾਂ ਭਾਈ ਦਿਨ ਆ ਗਿਆ ਹੁਣ ਉਹ ਜਿਹੜੇ ਦਿਨ ਵਿਆਹ ਜਾਣਾ ਸੀ ਹੁਣ ਜਾਨਵਰ ਉਹ ਫੜਿਆ ਵਾ ਉਹ ਖਾਵੇ ਪੀਵੇ ਨਾ ਕੋਸ ਉਹ ਭੁੱਖਾ ᱛਹਿ ਆਇਆ ਤਾਂ ਚੱਲ ਭੇ ਭਾਈ ਵਿਆਹ ਜਿਹੜੇ ਦਿਨ ਵਿਆਹ ਜਾਣਾ ਦੀ ਉੱਲੂ ਵੀ ਲੈ ਲਿਆ ਨਾਲ ਬਾਗੇ ਉਹ ਉੱਥੇ ਬਾਗੇ ਤਾਂ ਉਹਨੇ ਸੋਚਿਆ ਵੀ ਉੱਲੂ ਤਾਂ ਮੈਂ ਖਰੀਦ ਲਿਆ ਅਗਰ ਪੰਡਤ ਨਾਲ ਤਾਂ ਗੱਲ ਕਰੀਏ ਜੇ ਉਹ ਪੰਡਤ ਨੇ ਕਹਿਦਾ ਵੀ ਉੱਲੂ ਕਿਹਨੇ ਕਿਹਾ ਕਦੋਂ ਫੇਰ ਵੀ ਬਦਨਾਮੀ ਹੈ ਤਾਂ ਭਾਈ ਉਹਨੇ ਸੋਚਿਆ ਵੀ ਜਦੋਂ ਬਰਾਤ ਆ ਗਈ ਪਹਿਲਾਂ ਪੰਡਤ ਨੂੰ ਮਿਲਾਂਗੇ ਤਾਂ ਭਾਈ ਦੂਸਰਾ ਦਿਨ ਚੜਿਆ ਬਰਾਤ ਆ ਗਈ ਜੇ ਤਾਂ ਬਰਾਤ ਆ ਗਈ ਤਾਂ ਹੁਣ ਉਹ ਉਥੇ ਪੁੱਸਗਸ ਕਰਦਾ ਫਿਰਦਾ ਵੀ ਪੰਡਤ ਕਿਹੜਾ ਹੈ ਪੰਡਤ ਕਿਹੜਾ ਹੈ ਫਿਰੇ ਕਰਾਉਣ ਨੂੰ ਉਹ ਲਾਲਿਆ ਨੂੰ ਕਹਿੰਦਾ ਪੁੱਤ ਆਲਿਆ ਨੂੰ ਕਹਿੰਦਾ ਜੀ ਸਾਡਾ ਵੀ ਇੱਕ ਪੰਡਤ ਲਿਆਂਦਾ ਵਾ ਕਿ ਤੁਸੀਂ ਪੰਡਤ ਲੈ ਕੇ ਆਇਆ ਹੋ ਕਹਿੰਦੇ ਜੀ ਲੈ ਕੇ ਆਇਆ ਕਿ ਕਿਹੜਾ ਹੈ ਕਿ ਹੋਤੀਗਾ ਪੰਡ ਜੀ ਫਿਰੇ ਕਰਾਉਣ ਨੂੰ ਲਿਆਂਦਾ ਹੈ ਉਹਨੂੰ ਹੌਲੀ ਕਿਤੇ ਨੇ ਜਾ ਕੇ ਮਿਲੇ ਆ ਉਹ ਕਹਿੰਦਾ ਪੰਡੇ ਜੀ ਉੱਲੂ ਕਹਿਦੀ ਤੂੰ ਵੀ ਚਾਹੀਦਾ ਫੇਰਾਂ ਵੇਲੇ ਪੈਸੇ ਤੇਰੇ ਵੀ ਵੱਣਗੇ ਚਾਰ ਇਹ ਤਕੜੇ ਨੇ ਸੇਠ ਕੋਈ ਗੱਲ ਨਹੀਂ ਕਹਿੰਦਾ ਉਹ ਕਿਵੇਂ ਕਹਿੰਦਾ ਇੱਕ ਮੈਂ ਖਰੀਦੀ ਬੈਠਾਂ ਕਹਿੰਦਾ ਅਛਾ ਕਹਿੰਦਾ ਉਹ ਕਈ ਦਿੰਦਾ ਕਹਿੰਦਾ ਉਹ ਤਾਂ ਭੁੱਖਾ ਤੇ ਹੈ ਜਾਈਆ ਕਹਿੰਦਾ ਤੂੰ ਹੋਰ ਨਮਾ ਮੰਗ ਲਈ ਤਾਜਾ ਕਹਿੰਦਾ ਫਿਰ ਆਪਣੇ ਪੈਸੇ ਤਿੰਨਾ ਦੇ ਇੱਕੋ ਜੇ ਬਣ ਜਾਣਗੇ ਕਹਿੰਦਾ ਕੋਈ ਗੱਲ ਨਹੀਂ ਮੈਂ ਤਾਂ ਫੇਰੇ ਕਰਦਾ ਕਰਦਾ ਬਿਜਦੀ ਉੱਲੂ ਮੰਗ ਲੂੰ ਕਹਿੰਦਾ ਤੂੰ ਭਸ ਇੰਨੀ ਗੱਲ ਹੀ ਕਰੀ ਉੱਲੂ ਮੰਗ ਲਈ ਫੇਰਿਆਂ ਵੇਲੇ ਇੱਕ ਉਹ ਜ਼ਿੰਮੇਦਾਰੀ ਮੇਰੀ ਆ ਮੈਂ ਆਪੇ ਲੈ ਕੇ ਆਉਂ ਕਹਿੰਦਾ ਠੀਕ ਆ ਮੰਗ ਲੂੰ ਉਹਦੇ ਨਾਲ ਗੱਲ ਕਰਨ ਲਈ ਪੜਦੇ ਨਾਲ ਚੱਲ ਚਾਹ ਪਾਣੀ ਪੀਤਾ ਭਾਈ ਉਦੋਂ ਬਾਅਦ ਫਿਰ ਫੇਰਿਆਂ ਦਾ ਟਾਈਮ ਹੋ ਗਿਆ ਜਦੋਂ ਫੇਰਿਆਂ ਦਾ ਟਾਈਮ ਹੋ ਗਿਆ ਭਾਈ ਫੇਰੇ ਸ਼ੁਰੂ ਹੋ ਗਏ ਫੇਰੇ ਹੁੰਦੇ ਰਹੇ ਪੰਡਤ ਵੀ ਐ ਫੇਰੇ ਕਰਾਉਂਦਾ ਐ ਐ ਲਾਲੇ ਫੇਰੇ ਕਰਾ ਰਹੇ ਨੇ ਉਹ ਜੀਵੀਦਾਰ ਵੀ ਬੈਠਾ ਹੈ ਤਾਂ ਫਿਰ ਜਦੋਂ ਸ਼ੇਹਾਰਾ ਕਰਿਆ ਉਹਨੇ ਵੀ ਹੁਣ ਮੰਗ ਲੈ ਤਾਂ ਪੰਡਤ ਬੋਲਦਾ ਹਾਂ ਭਾਈ ਆ ਉੱਲੂ ਲਿਆਓ ਭਾਈ ਭੂਆ ਵਾਲਾ ਉੱਲੂ ਲਾਲੀ ਨੇ ਤਾਂ ਹੱਥ ਫੇਰ ਕੇ ਭਾਈ ਉਹ ਅੱਜ ਮੈਂ ਰਹਿ ਜਾ ਫੜਾਤਾ ਵਾ ਪੰਡਤ ਨੂੰ ਕਿਉ ਭੁੱਖਾ ਤੇ ਹੈ ਦੀ ਪੰਡਤ ਨੇ ਜਦੋਂ ਹੱਥ ਚ ਫੜਿਆ ਉਹ ਉੱਲੂ ਕਹਿੰਦਾ ਰਾਮ ਰਾਮ ਉਹ ਕਹਿੰਦਾ ਇਹ ਤਾਂ ਕਹਿੰਦਾ ਖੰਡਣ ਹੋਇਆ ਪਿਆ ਕਹਿੰਦਾ ਫੇਰ ਕਹੋਂਗੇ ਭਾਈ ਕੋਈ ਲੜਕੀ ਨੂੰ ਈ ਮਖੀਮ ਹੋਗੀ ਜਾਂ ਲੜਕੇ ਨੂੰ ਈ ਮਖੀਮ ਹੋਗੀ ਕਹਿੰਦਾ ਐਸੂਲੂ ਨਾਲ ਨਹੀਂ ਫੇਰੇ ਹੁੰਦੇ ਕਹਿੰਦਾ ਇਹ ਤਾਂ ਮਰਿਆ ਹੈ ਤਾਂ ਹੁਣ ਸਿੱਟੀ ਫਿਰਦਾ ਹੈ ਇਹ ਤਾਂ ਭੁੱਖਾ ਤੇ ਹੈ ਜਾਂ ਤਾਂ ਬਿਮਾਰ ਹੈ ਇਹਦੇ ਨਾਲ ਨਹੀਂ ਹੁੰਦੇ ਕਰ ਮੈਂ ਇਹਦੇ ਨਾਲ ਵੀ ਦਿਨਾ ਪਰ ਜੇ ਲੜਕੀ ਨੂੰ ਜਾਂ ਲੜਕੇ ਨੂੰ ਕੋਈ ਗੱਲਬਾਤ ਹੋ ਗਈ ਮੈਂ ਜ਼ਿੰਮੇਦਾਰ ਨਹੀਂ ਉਹ ਲਾਲੇ ਕਹਿੰਦੇ ਰਾਮ ਰਾਮ ਅਸੀਂ ਨਹੀਂ ਫਿਰ ਇਹਦੇ ਨਾਲ ਫੇਰੇ ਕਰਾਉਂਦੇ ਕਹਿੰਦੇ ਫਿਰ ਹੁਣ ਕਹਿੰਦਾ ਭਾਈ ਤਾਜ਼ਾ ਲੈ ਕੇ ਆਓ ਕੋਈ ਤੰਦਰੁਸਤ ਕਹਿੰਦੇ ਉਹ ਕਿੱਥੋਂ ਮਿਲੂ ਉਹ ਜੀਮੀਦਾਰ ਫੇਰ ਖੜਾ ਹੋ ਗਿਆ ਕਹਿੰਦਾ ਭਾਈ ਕੋਈ ਗੱਲ ਨਹੀਂ ਬਲੈਕ ਮਿਲੂਗਾ ਮੈਂ ਲੈ ਆਉਂ ਤਾਜ਼ਾ ਲੈ ਕੇ ਆਉਂ ਕਹਿੰਦੇ ਫਿਰ ਫੇਰਿਆਂ ਦਾ ਕਿਵੇਂ ਕੰਮ ਕਰੀਏ ਕਹਿੰਦੇ ਇੱਕ ਰਾਤ ਹੋਰ ਰੱਖ ਲਓ ਬਰਾਤ ਨੂੰ ਉਹ ਕਹਿੰਦੇ ਰਾਤ ਤਾਂ ਰੱਖ ਲਾਂਗੇ ਪਰ ਐ ਸੂਲੂ ਨਾਲ ਨਹੀਂ ਫੇਰੇ ਕਰਾਉਂਦੇ ਕੁੜੀ ਦੇ ਤਾਜ਼ਾ ਉੱਲੂ ਤੰਦਰੁਸਤ ਲੈ ਕੇ ਆਓ ਉਹ ਕਹਿੰਦਾ ਮੈਂ ਲੈ ਕੇ ਆਉਂ ਅੱਜ ਕਹਿੰਦੇ ਜੀ ਠੀਕ ਐ ਉਹ ਫੇਰੇ ਭਾਈ ਉੱਥੇ ਬੰਦ ਕਰਤੇ ਕਹਿੰਦੇ ਕੱਲ ਨੂੰ ਕਰਾਂਗੇ ਕਹਿੰਦੇ ਫਿਰ ਹੁਣ ਜ਼ਿੰਮੇਦਾਰ ਆ ਫਿਰ ਉੱਲੂ ਦਾ ਘਰ ਹੱਲ ਕਹਿੰਦਾ ਕੋਈ ਨਹੀਂ ਜੀ ਜਿਹੜੇ ਵੇਚਣਾ ਆਉਂਦੇ ਨੇ ਮੈਂ ਉਹਨਾਂ ਕੋਲੇ ਜਾਣਾ ਲੈ ਕੇ ਮੁੜੂ ਕਹਿੰਦੇ ਤੈਨੂੰ ਘੋੜੀ ਦਿੰਨਿਆ ਮੰਗ ਕੇ ਉਹਨੂੰ ਘੋੜੀ ਮੰਗ ਕੇ ਦੇਤੀ ਫਿਰ ਵਜਿਆ ਸਹੂਰੀ ਸਾਲੇ ਨੂੰ ਕਹਿੰਦਾ ਭਰਾਵਾ ਐਂ ਕਰ ਅੱਜ ਇੱਕ ਹੋਰ ਫੜ ਲੈ ਹੁਣ ਆਪਣਾ ਕਹਦਾ ਹੋਈ ਆਪਾਂ ਵੱਧ ਪੈਸੇ ਵਟਾਂਗੇ ਆਪਣੇ ਤਿੰਨਾਂ ਦਾ ਹਿੱਸਾ ਇੱਕੋ ਜਿਹਾ ਇੱਕ ਪੰਡਤ ਐ ਇੱਕ ਤੂੰ ਐ ਇੱਕ ਮੈਂ ਆ ਕਹਿੰਦਾ ਜੀ ਠੀਕ ਐ ਉਹ ਰਾਤ ਨੂੰ ਭਾਈ ਉਹ ਵੀ ਉੱਥੇ ਰਹਿ ਪਿਆ ਸਾਲੇ پڑੋਈਏ ਨੇ ਕਿਥੇ ਹੋਏ ਖੋਲੇ ਚ ਉੱਲੂ ਫੇਰ ਫੜ ਲਿਆ ਫੜ ਕੇ ਭਾਈ ਤੜ ਕਿਉਂ ਕਹਿੰਦਾ ਮੇਰੇ ਨਾਲ ਹੀ ਚੱਲ ਕਹਿੰਦਾ ਠੀਕ ਐ ਸਾਲਾ ਆਪਣੋਈਆ ਦੁੰਨੇ ਭਾਈ ਘੋੜੀ ਤੇ ਬਹਿ ਕੇ ਆ ਗਏ ਲਾਲੇ ਤਾਂ ਭਾਈ ਲੱਗੇ ਕਿੱਦਾ ਪਉਣਾ ਹਾ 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 ਆ ਗਿਆ ਭਾਈ ਜ਼ਿਮੀਦਾਰ ਉੱਲੂ ਲੈ ਕੇ ਜਦੋਂ ਭਾਈ ਹੁਣ ਉਹ ਤਾਜ਼ਾ ਫੜਿਆ ਵਿਆ ਉਹਦਾ ਮਾਰੇ ਡਾਰੀਆਂ ਪੰਡਤ ਕਹਿੰਦਾ ਹੇ ਹੇ ਆ ਹੈ ਕਹਿੰਦਾ ਤਾਂ ਦੂਸਰੇ ਦਿਨੋਂ ਫੇਰ ਭਾਈ ਫੇਰੇ ਸ਼ੁਰੂ ਹੋ ਗਏ ਫੇਰੇ ਹੋਇਆ ਤਾਂ ਹੁਣ ਉਹ ਉੱਲੂ ਪਾਈ ਜਦੋਂ ਫੇਰ ਪੰਡਤ ਨੇ ਮੰਗਿਆ ਤਾਂ ਹੁਣ ਜਿਹੜਾ ਤਾਜ਼ਾ ਫੜ ਕੇ ਲਿਆਂਦਾ ਸੀ ਉਹ ਫੜਾਤਾ ਪੰਡਤ ਕਹਿੰਦਾ ਹੇ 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 ਹੁਣ ਹੋ ਜਾਏਗਾ ਲੜਕੇ ਲੜਕੀ ਦਾ ਕਹਿੰਦਾ ਬਾਲ ਬਿੰਗਾ ਕਹਿੰਦਾ ਇਹ ਤਾਜ਼ਾ ਉੱਲੂ ਹੈ ਤੰਦਰੁਸਤ ਹੈ ਉਹਦੇ ਨਾਲ ਫੇਰੇ ਕਰਾਤੇ ਉਹ ਕਹਿੰਦੇ ਮਹਾਰਾਜ ਵੀ ਤੈਂ ਹੁਣ ਇਹ ਜ਼ਿਮੀਦਾਰ ਨੂੰ ਕਹਿੰਦੇ ਲਿਆਂਦਾ ਹੁਣ ਇਹਦੇ ਪੈਸੇ ਦੱਸ ਕਹਿੰਦਾ ਵੀ ਇਹ ਬਲੈਕ ਮਿਲਿਆ ਹੈ ਅਕੇ ਅੱਛਾ ਕਹਿੰਦਾ ਵੀ ਇਹ 200 ਨੂੰ ਹੀ ਇਹ ਕਹਿੰਦਾ ਵੀ ਇਹ 300 ਰੁਪਏ ਨੂੰ ਮਿਲਿਆ ਉਹ ਕਹਿੰਦੇ ਕੋਈ ਗੱਲ ਨਹੀਂ 300 ਲੈ ਲੈ 300 ਦੇਤਾ ਹੌਲੀ ਕਿਹਦੇ ਨੇ 100 ਆਪਦੇ ਰਿਸ਼ਤੇਦਾਰ ਦੀ ਜੇਬ ਚ ਪਾਤਾ 100 ਆਪਦੀ ਜੇਬ ਚ ਪਾਤਾ 100 ਪੰਡ ਦੀ ਜੇਬ ਚ ਪਾਤਾ ਲੈ ਕਹਿੰਦਾ ਪਾਈਏ ਦੀ ਮਰਵਾ ਦਿਓ ਡਾਰੀ ਹੁਣ ਜਿੰਨਾ ਉੱਲੂ ਉੱਡੂਗਾ ਐਵੇਂ ਜਿਵੇਂ ਪਰਿਵਾਰ ਬਣੂਗਾ ਹੁਣ ਉਲੂ ਇਹਦਾ ਉੱਡਣਾ ਹੀ ਸੀ ਉਹ ਲੜਕਾ ਤੇ ਲੜਕੀ ਤੋਂ ਛੜਾਤਾ ਉੱਲੂ ਉਹਨਾਂ ਦਾ ਵਹਿਮ ਦੂਰ ਹੋ ਗਿਆ ਉੱਲੂ ਆਪਦੇ ਪਾਈ ਖੱਡਾਂ ਚ ਜਾ ਵੜਿਆ ਉਹ ਵਿਆਹ ਸਮਾਪਤ ਹੋ ਗਿਆ ਭਾਈ ਬਾਬਸ ਮੁੜਿਆਏ ਜਦੋਂ ਹੁਣ ਬਾਬਸ ਮੁੜਿਆਏ ਲਾਲਾ ਵਿਆਹ ਦੇਖ ਕੇ ਤਾਂ ਜੀਮੀਦਾਰ ਵੀ ਨਾਲ ਆ ਗਿਆ ਹੁਣ ਉਹਦੇ ਕੋਲੇ 4 ਪੈਸੇ ਆ ਗਏ ਉਹ ਹੱਟ ਜਣ ਕਦੋਂ ਜਾਂਦਾ ਉਹਦਾ ਜਾਣੋ ਹਟ ਗਿਆ ਆਉਣ ਸਾਰ ਪਈ ਉਹਨੇ ਇੱਕ ਮਹਿ ਲੈ ਲਈ 50 ਰੁਪਈਆ ਦੀ ਸਮਾਨ ਸਿੱਟ ਲਿਆ ਘਰੇ ਵਾਧੂ ਸੌਦਾ ਪੱਤਾ ਸਿੱਟ ਲਿਆ 200 ਰੁਪਈਆ ਬਣਿਆ ਵੇ ਜੀ 200 ਰੁਪਈਆ ਬਹੁਤ ਹੁੰਦਾ ਜੀ ਉਦੋਂ ਲਾਲੀ ਕਹਿੰਦੀ ਜੀ ਜਿੱਦੇ ਆਪਾਂ ਵਿਆਹ ਜਾ ਕੇ ਆਇਆ ਤੇਰਾ ਮਿੱਤਰ ਨਹੀਂ ਆਇਆ ਹਟ ਦੇ ਪਤਾ ਨਹੀਂ ਕੀ ਗੱਲ ਲਾ ਲਾਗਨ ਹਾਂ ਅੱਗੇ ਦਾ ਰੋਜ ਆਉਂਦਾ ਤੇ ਹੁਣ ਆਉਣੋਂ ਹਟ ਗਿਆ ਲਾਲੀ ਕਹਿੰਦੀ ਮੈਨੂੰ ਪਤਾ ਹੈ ਉਹ ਕਿਉਂ ਨਹੀਂ ਆਉਂਦਾ ਇਹ ਜਿਹੜੇ ਜ਼ਿਮੀਦਾਰ ਹੁੰਦੇ ਨੇ ਇਹਨਾਂ ਦੀ ਜਿਹੜੀ ਸੇਵਾ ਹੁੰਦੀ ਆ ਉਹ ਵੱਖਰੀ ਹੁੰਦੀ ਹੈ ਨਾ ਤਾਂ ਆਪਾਂ ਉਹਨੂੰ दारू-ਦੂਰ ਪੀ ਆਈ ਉੱਥੇ ਨਾ ਉਹਦੀ ਆਪਾਂ ਸੇਵਾ ਕਰੀ ਕੋਈ ਇਸ ਤਰ੍ਹਾਂ ਦੀ ਜ਼ਿਮੀਦਾਰਤਾ ਇਸ ਤਰ੍ਹਾਂ ਦੇ ਖਾਣ-ਪੀਣ ਦੇ ਸੌਕੀ ਹੁੰਦੇ ਨੇ ਉਹ ਸੇਵਾ ਨਹੀਂ ਕਰੀ ਉਹ ਨਾਰਾਜ਼ ਹੈ ਕਹਿੰਦਾ ਬਈ ਹਾਂ ਲਾਲਾ ਕਹਿੰਦਾ ਕੋਈ ਨਹੀਂ ਨਾਰਾਜ਼ਗੀ ਮੈਂ ਕੱਲ ਨੂੰ ਦੂਰ ਕਰੂੰ ਉਹਦੀ લાલા શહેર ਗਿਆ ਜਾ ਕੇ ਚੰਗੀ ਇੱਕ ਅੰਗਰੇਜ਼ੀ ਦੀ ਬੋਤਲ ਲੈ ਕੇ ਆਇਆ ਉਹ ਕਹਿਣ ਲੱਗੀ ਕਹਿੰਦੀ ਕਹਿੰਦੀ ਮਹਾਰਾਜ ਮੈਨੂੰ ਇੱਕ ਹੋਰ ਪਤਾ ਲੱਗਿਆ ਹੈ ਜਦੋਂ ਤੈਨੂੰ ਟਿੱਕਾ ਕਰਿਆ ਸੀ ਨਾ ਨਾ ਮੇਰੇ ਭਾਈ ਨੇ ਉਹ ਟਿੱਕਾ ਵੀ ਨਹੀਂ ਦਿਆ ਆਪਾਂ ਜ਼ਿਮੀਦਾਰ ਨੂੰ ਕਰਿਆ ਨਾਲ ਹੱਕ ਦੀ ਕਹਿੰਦੀ ਚੱਲ ਤੇਰੇ ਨਾਲ ਗਿਆ ਸੀ ਜਮਾਈ ਦਾ ਭਾਈ ਸੀ ਫੇਰ ਵੀ ਉਹਨਾਂ ਦਾ ਕਹਿੰਦਾ ਕੋਈ ਗੱਲ ਨਹੀਂ ਆ 700 ਰੁਪਿਆ ਅੱਜ ਮੈਂ ਦੇ ਦੂੰਗਾ ਉਹਨੂੰ 700 ਰੁਪਿਆ ਜੇਬ ਚ ਪਾ ਲਿਆ ਅੰਗਰੇਜ਼ੀ ਦੀ ਬੋਤਲ ਲੈ ਕੇ ਜ਼ਿਮੀਦਾਰ ਦੇ ਘਰੇ ਵਾਗਿਆ ਉਹ ਲੈ ਵੀ ਮਿੱਤਰਾ ਤੂੰ ਗੁੱਸੇ ਐ ਮੈਨੂੰ ਪਤਾ ਲੱਗ ਗਿਆ ਤੂੰ ਗੁੱਸੇ ਐ ਤੇਰੀ ਨਹੀਂ ਹੋਈ ਉੱਥੇ ਸੇਵਾ ਤੂੰ ਹੁਣ ਹਟਦੇ ਕਿਉਂ ਨਹੀਂ ਆਉਂਦਾ ਉਹ ਬਸ ਹਟਦੇ ਕੀ ਕਰਨਾ ਐ ਬਸ ਉੱਲੂ ਲੋਟ ਆ ਗਿਆ ਆਪਣੇ ਤਾਂ ਉਹ ਗਾਹਾਂ ਕੋਈ ਗੱਲ ਦੱਸੇ ਨਾ ਉੱਲੂ ਲੋਟ ਆ ਗਿਆ ਕਹੇਦੇ ਬਸ ਰੰਗ ਲੱਗ ਗਿਆ ਉੱਲੂ ਲੋਟ ਆ ਗਿਆ ਲਾਲਾ ਕਹਿੰਦਾ ਭਈ ਮੈਨੂੰ ਪਤਾ ਐ ਉਦੂ ਤਾਂ ਠੀਕ ਐ ਤੈਂ ਦਵਾਈ ਆਤੀ ਪਰ ਤੂੰ ਨਰਾਜ ਐ ਆਉ ਜਰਾ ਮੈਨੂੰ ਟਿੱਕਾ ਕਰਾਤੀ ਨਾ ਕਹਿੰਦਾ ਉੱਥੇ ਮੇਰੇ ਸਹੁਰਿਆ ਨੇ ਆ ਤਾਂ 700 ਰੁਪਿਆ ਤੈਨੂੰ ਟਿੱਕੇ ਦਾ ਭੇਜਿਆ ਆ ਤੇਰਾ ਭਾਈ ਮਾਨ ਕਰਿਆ ਉਹਨਾਂ ਨੇ ਬੋਤਲ ਭੇਜੀ ਐ ਹੁਣ ਉਹ ਨਰਾਜ ਦਾ ਕਾਨੂੰ ਸੀ ਉਹਦਾ ਘਰ ਪੂਰਾ ਹੋਇਆ ਵੈ ਤੇ ਹਟਿਆ ਵੈ ਤਾਂ ਤੀ ਉਹ ਭਾਈ 700 ਰੁਪਿਆ ਉਹ ਫੜ ਕੇ ਜੇਬ ਚ ਪਾ ਲਿਆ ਕਹਿੰਦਾ ਘੇੜਾ ਹੀ ਆ ਹਟਦੇ ਮੈਂ ਆਪੇ ਹੀ ਮਾਰਿਆ ਆ ਕਰੂੰ ਇੱਕ ਉਹ ਭਾਈ ਹਟਦੇ ਵਗ ਜਾ ਕਰੇ ਲਾਲੀ ਕਿਹਾ ਕਰੇ ਤੁਸੀਂ ਜੀ ਆਉਂਦੇ ਨਹੀਂ ਸੀ ਸਾਡੀ ਹੱਟ ਤੇ ਬਸ ਆਇਆ ਹੀ ਨਹੀਂ ਗਿਆ ਬਸ ਜੈ ਜੈਕਾਰ ਹੋ ਗਈ ਉੱਲੂ ਲੋਟ ਆ ਗਿਆ ਉੱਲੂ ਲੋਟ ਆ ਗਿਆ ਹੁਣ ਉੱਥੋਂ ਇੱਕ ਹੌਤ ਬਣੀ ਵੀ ਐ ਜੇ ਕਿਸੇ ਜ਼ਿਮੀਦਾਰਾਂ ਦੇ ਮੁੰਡੇ ਨੂੰ ਸਹਰਿਆਂ ਤੋਂ ਜ਼ਮੀਨ ਮਿਲ ਜੇ ਕੋਈ ਘਰਵਾਰ ਮਿਲ ਜੇ ਤਾਂ ਫਿਰ ਲਵੇ ਵਾਲੇ ਗਮਾਂਢੀ ਕਹਿਣਗੇ ਉਹ ਇਹ ਕਾਨੂੰ ਗੱਲ ਕਰਦੇ ਨੇ ਇੰਨਾ ਇਹ ਤਾਂ ਹੁਣ ਉੱਲੂ ਲੋਟ ਆਇਆ ਵੇ ਆਮ ਕਹਾਉਤ ਬਣ ਗਈ ਅਗੇ ਜੱਟ ਦੇ ਉੱਲੂ ਲੋਟ ਆਇਆ ਵਿਆ ਆ ਗੱਲ ਕਹਾਉਤ ਬਣ ਗਈ ਉਥੋਂ ਪਾਈ ਉਹਦੇ ਉੱਲੂ ਨਾਲ ਉਹਦੇ ਪੈਰ ਲੱਗ ਗਏ ਉਹਦੀ ਜਾਇਜਕਾਰ ਹੋ ਗਈ ਇਹ ਉਥੋਂ ਬਣ ਗਈ ਕਹਾਉਤ ਪ੍ਰਭੂ ਜਾਇਜਕਾਰ ਹੋ ਗਈ ਪ੍ਰਭੂ ਹੁਣ ਗੱਲੇ ਦੇ ਵਿੱਚ ਇਹ ਹੈ ਵੀ ਜੇ ਵੀ ਕੋਈ ਮੇਰਾ ਰਿਸ਼ਤੇਦਾਰ ਜਾਂ ਕੋਈ ਮੇਰਾ ਭੈਣ ਭਾਈ ਜਾਂ ਮੇਰਾ ਕੁੱਤੀ ਪੁੱਤ ਕੋਈ ਵੀ ਸੁਣਦਾ ਤੇ ਵੀ ਮਤਲਬ ਕਦੇ ਵੀ ਕੋਈ ਖੁੱਲ ਕੇ ਸੁਣ ਸਕਦਾ ਕੋਈ ਆਪਾਂ ਇਹਦੇ ਵਿੱਚ ਕੋਈ ਐਸਾ ਮਾੜਾ ਬਚਨ ਨਹੀਂ ਬੋਲਿਆ ਲੜਕੀ ਵੀ ਸੁਣ ਸਕਦੀ ਹੈ ਲੜਕੇ ਸੁਣ ਸਕਦੇ ਨੇ ਮਾਂ ਭੈਣ ਬੀਬੀ ਬਜ਼ੁਰਗ ਇਸ ਗੱਲਾਂ ਬਾਤਾਂ ਨੂੰ ਮੇਰੀਆਂ ਨੂੰ ਹਰੇਕ ਸੁਣ ਸਕਦਾ ਭਰਾਵੋ ਮੈਨੂੰ ਪਤਾ ਹੈ ਬਈ ਬੁੜੀਆਂ ਕੋਲੇ ਭੈਣਾ ਕੋਲੇ ਧੀਆ ਕੋਲੇ ਮੋਬਾਈਲ ਬੰਦਿਆਂ ਨਾਲ ਵੀ ਵੱਧ ਨੇ ਪਰ ਮੈਂ ਕੋਈ ਐਸੀ ਬਿੰਗੀ ਟਿੰਗੀ ਗੱਲ ਨਹੀਂ ਕਰਦਾ ਗੱਲ ਆਪਾਂ ਉਹ ਕਰਾਂਗੇ ਜਿਹੜਾ ਕੋਈ ਆਪਦੀ ਭੈਣ ਭਾਈ ਧੀ ਪੁੱਤ ਸਾਰੇ ਸੁਣ ਲੈਣ ਬਸ ਭਰਾਵੋ ਮੈਂ ਤਾਂ ਅਣ ਪਾੜਾ ਇਹ ਬਸ ਮੇਰੇ ਕੋਲ ਤਾਂ ਆਹੀ ਗੱਲਾਂ ਬਾਤਾਂ ਨੇ ਮੈਂ ਤਾਂ ਕੰਮ ਕਰਨ ਆਲਾ ਆ ਦੇਖ ਲੋ ਰੇੜਾ ਖੜਾ ਮੇਰਾ ਮੈਂ ਤਾਂ ਕੱਕ ਲੈਣ ਆਇਆ ਸੀ